ਵੱਡੇ ਵੱਡੇ ਮਗਰਮੱਛ ਜਿਹੜੇ ਹੈ ਉਹ ਫੜਨੇ ਚਾਹੀਦੇ ਹੈ, ਜਿਹੜੇ ਇਹਨਾਂ ਨੂੰ ਵੇਚਦੇ ਹੈ, ਜਿਹੜੇ ਲਿਆ ਕੇ ਦਿੰਦੇ ਹੈ, ਜਿਹੜੇ ਘਰਾਂ ਦੇ ਘਰ ਸਪਲਾਈ ਕਰਦੇ ਹੈ। ਸੋ ਉਹ ਕਿੰਨੇ ਫੜੇ? ਕੀ ਉਹਨਾਂ 'ਚ ਵੀ ਕੋਈ ਹੈ?
ਤੁਹਾਡੇ ਕਹਿਣ ਦਾ
ਕਿ ਉਹਨਾਂ 'ਚ ਵੀ ਕੋਈ ਐਸੀ ਕੋਠੀ ਵੱਡੀ ਹੈ ਤਸਕਰਾਂ ਦੀ ਜਿਹੜੀ ਕੋਈ ਢਾਹ ਦਿੱਤੀ ਗਈ ਹੋਵੇ?
ਤੁਸੀਂ ਦੱਸ ਸਕਦੇ ਤੁਸੀਂ ਕਿਹੜਾ ਵੱਡਾ ਤਸਕਰ?
ਮੈਂ ਤਾਂ ਕਹਿ ਨਹੀਂ ਸਕਦੀ ਜੀ, ਮੈਂ ਕਿਹੜਾ ਫੜਿਆ ਕੋਈ। ਸਰਕਾਰ ਫੜਦੀ ਹੈ ਜੀ, ਸਰਕਾਰ ਦੱਸੇ। ਉਹ ਕਹਿੰਦੇ ਸੀ ਆਹ ਤਸਕਰ ਫੜਿਆ, ਇਹ ਬੜਾ ਵੱਡਾ ਤਸਕਰ ਹੈ, ਇਹ ਕਿਸ ਤਰ੍ਹਾਂ ਦਾ, ਮੈਂ ਨਾਮ ਲਵਾਂ ਚੰਗਾ ਨਹੀਂ ਲੱਗਦਾ।
ਪਰ ਤੁਹਾਡੇ ਕਹਿਣ ਤੋਂ ਭਾਵ ਹੈ ਵੀ ਹੁਣ
ਕਿਉਂਕਿ
ਨਹੀਂ, ਨਾ ਤੁਹਾਡੇ ਕੋਲ ਹੈਗਾ ਨਾ ਜੀ, ਤੁਸੀਂ ਕਹਿੰਦੇ ਨਾ ਨਹੀਂ ਲੈਣਾ।
ਤੱਕ ਵੱਡੇ ਤਸਕਰ ਫੜੇ ਨਹੀਂ ਗਏ।
ਤੁਹਾਡੇ ਸਾਰੇ ਕੋਈ ਜਿਹੜੇ ਤੁਹਾਡੇ ਕੋਲ ਹੀ ਮੇਰੇ ਕੋਲ, ਇਹ ਸਭ ਨੂੰ ਪਤਾ, ਕਿਹਨੂੰ ਨਹੀਂ ਪਤਾ ਕਿ ਕਿਹਨਾਂ ਦੇ ਨਾਮ ਡਰੱਗ ਵਿੱਚ ਆਉਂਦੇ ਹੈ।
ਨਹੀਂ, ਸਾਡੇ ਕੋਲ ਹੈਗਾ, ਤੁਸੀਂ ਆਪਣੇ
ਹਰ ਇੱਕ ਨੂੰ ਪਤਾ। ਕੀ ਤੁਸੀਂ ਉਧਰ ਕਾਰਵਾਈ ਕਰ ਰਹੇ? ਪੰਜਾਬ ਦੇ ਹਾਲਾਤ ਜਿਸ ਤਰ੍ਹਾਂ ਦੇ ਇਹਨਾਂ ਦਿਨਾਂ ਵਿੱਚ ਨਜ਼ਰ ਆ ਰਹੇ ਹੈ, ਬਹੁਤ ਹੀ ਚਿੰਤਾਜਨਕ ਤੇ ਬੜਾ ਹੀ ਬੇਭਰੋਸਗੀ ਵਾਲੇ ਬਣੇ ਹੋਏ। ਜਿਸ ਤਰ੍ਹਾਂ ਦੇ ਵਾਕਿਆ ਹੋ ਰਹੇ ਹੈ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਬੁਰੀ ਤਰ੍ਹਾਂ ਫੇਲ ਹੋਇਆ ਪਿਆ। ਦਿਨ ਦਿਹਾੜੇ ਚੋਰੀਆਂ, ਡਾਕੇ, ਕਤਲ, ਬਹੁਤ ਵੱਡੀਆਂ ਅੱਜ ਘਟਨਾਵਾਂ ਵਾਪਰ ਰਹੀਆਂ। ਇਸੇ ਤਰ੍ਹਾਂ ਸਰਕਾਰ ਵੱਲੋਂ ਸਾਰੀ ਡਿਵੈਲਪਮੈਂਟ ਦੇ ਕਾਰਜ ਜਿਹੜੇ ਹੈ ਬਿਲਕੁਲ ਠੱਪ ਪਏ ਹੈ, ਇੱਕ ਵੀ ਡਿਵੈਲਪਮੈਂਟ ਦਾ ਕਾਰਜ ਸ਼ੁਰੂ ਨਹੀਂ ਕੀਤਾ ਗਿਆ। ਹਰ ਵਿਅਕਤੀ ਭਾਵੇਂ ਉਹ ਕਿਸੇ ਵੀ ਮਹਿਕਮੇ ਨਾਲ ਸੰਬੰਧਿਤ ਹੈ, ਜਿੱਥੇ ਅਸੁਰੱਖਿਅਤ ਮਹਿਸੂਸ ਕਰਦਾ, ਉੱਥੇ ਉਹਨਾਂ ਦੇ ਅੰਦਰ ਬੇਚੈਨੀ ਪਈ ਹੋਈ ਹੈ। ਸਭ ਤੋਂ ਜਿਹੜੀ ਘਟਨਾਵਾਂ ਹੁਣ ਹੋਈਆਂ ਦੋ ਤਿੰਨ, ਉਹ ਬੜੀਆਂ ਚਿੰਤਾਜਨਕ ਹੈ। ਵੱਡਾ ਮਸਲਾ ਕਿਸਾਨਾਂ ਦੇ ਸੰਬੰਧ ਵਿੱਚ ਆਇਆ, ਜੋ 19 ਤਰੀਕ ਨੂੰ ਰਾਤ ਦੇ ਸਮੇਂ ਦੇ ਵਿੱਚ ਬਹੁਤ ਹੀ ਅਨਡੈਮੋਕ੍ਰੈਟਿਕ ਢੰਗ ਦੇ ਨਾਲ, ਅਣਮਨੁੱਖੀ ਤਸੀਹੇ ਜਿਸ ਤਰ੍ਹਾਂ ਦੇਣੇ ਹੁੰਦੇ ਹੈ, ਉਸ ਢੰਗ ਦੇ ਨਾਲ ਵਰਤਾਅ ਕੀਤਾ ਗਿਆ। ਕਿਸਾਨ ਅੰਨਦਾਤਾ ਹੈ। ਕਿਸਾਨ ਜਿੱਥੇ ਸਾਨੂੰ ਬਹੁਤ ਵੱਡੀ ਰਾਹਤ ਦਿੰਦਾ ਹੈ ਅੰਨਦਾਤਾ ਬਣ ਕੇ, ਉੱਥੇ ਨਾਲ ਨਾਲ ਰੁਜ਼ਗਾਰ ਵੀ ਬਹੁਤ ਸਾਰੇ ਲੋਕਾਂ ਨੂੰ ਮਿਲਦਾ ਹੈ। ਕਿਸਾਨੀ ਦੇ ਨਾਲ ਸੰਬੰਧਿਤ ਕੋਈ ਵਪਾਰੀ ਹੈ, ਕੋਈ ਕੰਮ ਕਰਨ ਵਾਲਾ ਹੋਵੇ ਜਾਂ ਉਹਦੀ ਪੈਦਾ ਕੀਤੀ ਹੋਈ ਫਸਲ ਨੂੰ ਵੇਚਣ ਵਾਲਾ ਹੋਵੇ, ਖਰੀਦਣ ਵਾਲਾ ਹੋਵੇ, ਇਹ ਸਾਰੇ ਜਿਹੜੇ ਉਹਦੇ ਉੱਤੇ ਨਿਰਭਰ ਕਰਦੇ। ਪੰਜਾਬ ਖਾਸ ਕਰਕੇ ਖੇਤੀ ਪ੍ਰਧਾਨ ਸੂਬਾ ਕਿਹਾ ਗਿਆ ਤੇ ਹਮੇਸ਼ਾ ਇਸ ਪੰਜਾਬ ਦੇ ਕਿਸਾਨ ਨੇ ਲੋਕਾਂ ਦਾ ਢਿੱਡ ਵੀ ਭਰਿਆ ਤੇ ਇਸ ਨੇ ਬਹੁਤ ਵੱਡੀਆਂ ਕੁਰਬਾਨੀਆਂ ਵੀ ਕੀਤੀਆਂ। ਚਲੋ ਖੈਰ, ਮੈਂ ਲੰਬਾ ਨਹੀਂ ਕਰਨਾ। ਜਿਸ ਢੰਗ ਦੇ ਨਾਲ ਉਸ ਦਿਨ ਵਿਸ਼ਵਾਸਘਾਤ ਕੀਤਾ ਕਿਸਾਨਾਂ ਦਾ ਕਿ ਬੁਲਾ ਕੇ ਮੀਟਿੰਗ ਦੇ ਵਿੱਚ ਇੱਕ ਪਾਸੇ ਤੋਂ ਕਹਿ ਰਹੇ ਕਿ ਬੜੇ ਵਧੀਆ ਢੰਗ ਨਾਲ ਮੀਟਿੰਗ ਹੋ ਰਹੀ ਸੀ, ਸ਼ਾਂਤਮਈ ਢੰਗ ਨਾਲ ਮੀਟਿੰਗ ਹੋ ਰਹੀ ਸੀ। ਦੂਜੇ ਪਾਸੇ ਬਾਹਰ ਨਿਕਲਦਿਆਂ ਸਾਰ ਕਿਸਾਨਾਂ ਨੂੰ ਜਿਸ ਤਰ੍ਹਾਂ ਉਹਨਾਂ ਨੇ ਅਰੈਸਟ ਕਰ ਲਿਆ, ਉਹਨਾਂ ਨੂੰ ਉੱਥੋਂ ਹੀ ਆਪਣੀਆਂ ਗੱਡੀਆਂ 'ਚ ਬਿਠਾ ਕੇ ਕੋਈ ਥਾਣਿਆਂ 'ਚ ਲੈ ਗਏ, ਕੋਈ ਘਰਾਂ 'ਚ ਛੱਡ ਗਏ, ਜਿਹਦੇ ਨਾਲ ਬੜੀ ਬੇਚੈਨੀ ਪੈਦਾ ਹੋਈ। ਇਹ ਠੀਕ ਹੈ ਕਿ 13 ਮਹੀਨੇ ਦਾ ਲਗਾਤਾਰ ਧਰਨਾ ਜਿਹੜਾ ਹੈ, ਇਹ ਬਹੁਤ ਹੀ ਤਕਲੀਫ ਦੇ ਰਿਹਾ ਸੀ ਲੋਕਾਂ ਨੂੰ, ਇਹ 'ਚ ਕੋਈ ਸ਼ੱਕ ਨਹੀਂ। ਲੋਕਾਂ ਨੂੰ ਸੁਖਾਵਾਂ ਹਾਲਾਤ ਮਿਲਣੇ ਚਾਹੀਦੇ ਹੈ। ਵਪਾਰੀ ਵੀ ਦੁਖੀ ਸੀ, ਲੰਘਣ ਵਾਲੇ ਵੀ ਦੁਖੀ ਸੀ, ਜਿਹੜੇ ਇੱਥੋਂ ਜਾਣੇ ਸੀ ਉਹ ਵੀ ਦੁਖੀ ਸੀ। ਪਰ ਉਦੋਂ ਸਰਕਾਰ ਕਹਿੰਦੀ ਸੀ ਵੀ ਇਹ ਸਾਰਾ ਕੁਝ ਜਿਹੜਾ ਰੁਕਾਵਟਾਂ ਲਾਈਆਂ ਨੇ, ਇਹ ਹਰਿਆਣੇ ਸਰਕਾਰ ਨੇ ਲਾਈਆਂ। ਜੇ ਹਰਿਆਣਾ ਸਰਕਾਰ ਨੇ ਲਾਈਆਂ ਸੀ ਤੇ ਫਿਰ ਪੰਜਾਬ ਸਰਕਾਰ ਨੂੰ ਉਸ ਵੇਲੇ ਇਸ ਤਰ੍ਹਾਂ ਕਰਨ ਦੀ ਕੀ ਲੋੜ ਸੀ ਵੀ ਮੀਟਿੰਗ ਚੋਂ ਬਾਹਰ ਨਿਕਲਦਿਆਂ ਸਾਰ ਉਹਨਾਂ ਨੂੰ ਅਰੈਸਟ ਕਰ ਲਿਆ ਜਾਵੇ? ਚਾਹੀਦਾ ਤੇ ਇਹ ਸੀ ਵੀ ਹਰਿਆਣੇ ਨੇ ਜੇ ਰੋਕਾਂ ਲਾਈਆਂ ਸੀ ਤੇ ਹਰਿਆਣੇ ਦੀ ਸਰਕਾਰ ਨੂੰ ਕਹਿੰਦੇ ਕਿ ਰੋਕਾਂ ਢਾਈਆਂ ਜਾਣ। ਲਗਾਤਾਰ 13 ਮਹੀਨੇ ਤੋਂ ਇਹੀ ਗੱਲ ਚੱਲਦੀ ਆ ਰਹੀ ਸੀ ਕਿ ਰੋਕਾਂ ਜਿਹੜੀਆਂ ਹਰਿਆਣਾ ਸਰਕਾਰ ਨੇ ਲਾਈਆਂ, ਪੰਜਾਬ ਸਰਕਾਰ ਦਾ ਕੋਈ ਦੋਸ਼ ਨਹੀਂ ਸੀ। ਪਰ ਅੱਜ ਜਿਹੜੇ ਹਾਲਾਤ ਬਣੇ ਆ, ਥੋੜਾ ਜਿਹਾ ਤਸੱਲੀ ਹੋ ਰਹੀ ਸੀ ਜਦੋਂ DIG Sidhu ਸਾਹਿਬ ਜਦੋਂ ਬੋਲ ਰਹੇ ਸਨ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ, ਇਸ ਸਾਰੇ ਐਪੀਸੋਡ ਨੂੰ, ਤੇ ਜਦੋਂ ਬੋਲ ਰਹੇ ਸੀ ਤੇ ਬੜਾ ਅੱਛਾ ਲੱਗ ਰਿਹਾ ਸੀ ਕਿ ਉਹ ਕਹਿ ਰਹੇ ਸੀ ਸਾਡੇ ਬਾਪੂ ਬੈਠੇ ਐ, ਅਸੀਂ ਉਹਨਾਂ ਦੇ ਪੁੱਤ ਐ, ਸਾਨੂੰ ਚੰਗਾ ਨਹੀਂ ਲੱਗਦਾ ਕਿ ਅਸੀਂ ਤੁਹਾਡੇ ਤਸ਼ੱਦਦ ਕਰੀਏ, ਤੁਹਾਡੇ ਨਾਲ ਧੱਕਾ ਕਰੀਏ, ਆਪਾਂ ਸੁਲ੍ਹਾ ਸਫਾਈ ਦੇ ਨਾਲ ਇੱਥੋਂ ਉੱਠਣਾ ਤੇ ਜਾਣਾ। ਤੇ ਚੰਗਾ ਲੱਗ ਰਿਹਾ ਸੀ ਵੀ ਬੜਾ ਪਿਆਰ ਮੁਹੱਬਤ ਦੇ ਨਾਲ ਇੱਕ ਦੂਜੇ ਨਾਲ ਗੱਲ ਕਰ ਰਹੇ ਸਨ। ਪਰ ਜਿਸ ਤਰ੍ਹਾਂ ਦੇ ਬੁਲਡੋਜ਼ਰ ਚਲਾ ਕੇ ਜਾਂ ਜਿਸ ਤਰ੍ਹਾਂ ਉਹਨਾਂ ਨੇ ਸਾਰੀਆਂ ਉੱਥੇ ਘਟਨਾਵਾਂ ਕੀਤੀਆਂ, ਉਹਦੇ ਤੋਂ ਬਾਅਦ ਵਿੱਚ ਬੜਾ ਮਹਿਸੂਸ ਹੋਇਆ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਦੇਖੋ, ਅਸੀਂ ਸਮਝਦੇ ਹਾਂ ਕਿ ਲੋਕਾਂ ਦੀ ਤਕਲੀਫ ਸੀ, ਇਹ 'ਚ ਕੋਈ ਸ਼ੱਕ ਨਹੀਂ। ਹਰ ਬੰਦਾ, ਅਸੀਂ ਵੀ ਜਦੋਂ ਲੰਘਦੇ ਸੀ, ਅਸੀਂ ਜਾਂਦੇ ਸੀ, ਦਿੱਲੀ ਨੂੰ ਜਾਣਾ ਹੁੰਦਾ ਸੀ, ਵਾਇਆ ਜੀਰਕਪੁਰ ਹੋ ਕੇ, ਵਾਇਆ ਕਿਸੇ ਪਾਸੇ ਹੋ ਕੇ, ਤਕਲੀਫਾਂ ਵੀ ਹੁੰਦੀਆਂ ਸੀ, ਹਰ ਵਿਅਕਤੀ ਮਹਿਸੂਸ ਕਰਦਾ ਸੀ। ਪਰ ਉਹਨਾਂ ਦਾ ਵੀ ਡੈਮੋਕ੍ਰੈਟਿਕ ਹੱਕ ਹੈ ਅੰਦੋਲਨ ਕਰਨਾ। ਜਦੋਂ ਕੋਈ ਸਰਕਾਰਾਂ ਨਾ ਹੀ ਮੰਨਣ, ਇੰਨਾ ਚਿਰ ਲੰਬਾ ਹੋ ਗਿਆ, ਪਹਿਲਾਂ ਉੱਥੋਂ ਉਠਾ ਦਿੱਤਾ ਗਿਆ ਜਦੋਂ ਟਿੱਕਰੀ ਬਾਰਡਰ ਤੋਂ ਜਾਂ ਦਿੱਲੀ ਦੇ ਬਾਰਡਰ ਤੋਂ, ਉਸ ਵੇਲੇ ਜੋ ਕਿਹਾ ਗਿਆ ਸੀ ਜਾਂ ਤੇ ਪੂਰੀ ਕਰ ਦਿੰਦੇ, ਕਮ ਸੇ ਕਮ ਕਿਸਾਨ ਮੁੜ ਕੇ ਸੜਕਾਂ ਤੇ ਨਾ ਆਉਂਦਾ। ਤੇ ਜੇ ਤੁਹਾਡੀ ਗੱਲ ਚੱਲਦੀ ਸੀ ਤੇ ਉਸ ਗੱਲ ਨੂੰ ਕਿਸੇ ਨਾ ਕਿਸੇ ਢੰਗ ਨਾਲ ਪੂਰਾ ਵੀ ਕਰਨਾ ਚਾਹੀਦਾ, ਕਿਉਂਕਿ ਕਿਸਾਨੀ ਜਿਹੜੀ ਹੈ ਉਹ ਇੰਨੀ ਅੱਜ ਤਕਲੀਫ 'ਚ ਹੈ ਕਿ ਜ਼ਮੀਨਾਂ ਸਾਡੀਆਂ ਛੋਟੀਆਂ ਰਹਿ ਗਈਆਂ, ਅੱਗੇ ਸ਼ਹਿਰੀਕਰਨ ਹੋਣ ਕਰਕੇ ਹੋਰ ਵੀ ਛੋਟਾ ਹੋ ਗਿਆ, ਇਹ ਖਿੱਤੇ ਛੋਟੇ ਹੋਣ ਕਰਕੇ ਅੱਜ ਕਿਸਾਨ ਮਜਬੂਰ ਹੈ। ਸੋ ਮੈਂ ਸਮਝਦੀ ਹਾਂ ਕਿ ਅੱਜ ਜਿਹੜਾ ਇਹਨਾਂ ਨੇ ਇਹ ਇਸ ਤਰ੍ਹਾਂ ਤਰੀਕੇ ਦੇ ਨਾਲ ਵਰਤਾਓ ਕੀਤਾ ਕਿਸਾਨਾਂ ਦੇ ਨਾਲ, ਇਹ ਨਿੰਦਣਯੋਗ ਹੈ, ਇਹ ਨਹੀਂ ਸੀ ਹੋਣਾ ਚਾਹੀਦਾ। ਔਰ ਚੰਗੇ ਢੰਗ ਦੇ ਨਾਲ, ਯੋਜਨਾਬੱਧ ਢੰਗ ਦੇ ਨਾਲ ਇਹਨੂੰ ਸਾਰਿਆਂ ਨੂੰ ਨੇਪਰੇ ਚਾੜਨਾ ਚਾਹੀਦਾ ਸੀ, ਕਿਉਂਕਿ ਹਰ ਕੋਈ ਅਸੀਂ ਕਿਸਾਨੀ ਨਾਲ ਸੰਬੰਧਿਤ ਹੈ, ਭਾਵੇਂ ਕੋਈ ਕਿਸੇ ਵੀ ਫੀਲਡ ਵਿੱਚ ਕੰਮ ਕਰ ਰਿਹਾ, ਹਰ ਇੱਕ ਨੇ ਉਹਦੇ ਨਾਲ ਸੰਬੰਧਿਤ ਹੋਣਾ। ਦੂਜੀ ਗੱਲ, ਕਿ ਉਸ ਤੋਂ ਇੱਕ ਰਾਤ ਪਹਿਲਾਂ ਪਹਿਲਾਂ ਇੱਕ ਜਵਾਨ ਕੁੱਟਿਆ, ਫਿਰ ਕਿਸਾਨ ਕੁੱਟਿਆ। ਹੈਰਾਨੀ ਦੀ ਗੱਲ ਹੈ ਕਿ ਇੱਕ ਦਿਨ ਪਹਿਲਾਂ ਕਰਨਲ ਪੁਸ਼ਪਿੰਦਰ ਸਿੰਘ ਜੀ ਬਾਠ ਤੇ ਉਸਦੇ ਬੇਟੇ ਨਾਲ ਜਿਸ ਢੰਗ ਦੇ ਨਾਲ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਉਸ ਘਟਨਾ ਨੂੰ ਅੰਜਾਮ ਦਿੱਤਾ, ਮੇਰਾ ਖਿਆਲ ਹੈ ਕਿ ਇਕੱਲੇ ਫੌਜੀ ਅਫਸਰ ਨਹੀਂ, ਦੇਸ਼ ਦਾ ਹਰ ਨਾਗਰਿਕ ਜਿਹੜਾ ਸ਼ਰਮਸਾਰ ਹੋਇਆ ਹੋਵੇਗਾ। ਤੁਸੀਂ ਪੰਜਾਬ ਦੇ ਰਾਖੇ ਹੋ ਪੁਲਿਸ ਵਾਲੇ, ਤੇ ਉਹ ਦੇਸ਼ ਦਾ ਰਾਖਾ। ਜਦੋਂ ਅਸੀਂ ਕਿਸੇ ਕਰਨਲ ਵਰਗੇ ਪਦਵੀ ਦੇ ਅਫਸਰ ਦੀ ਗੱਲ ਕਰਦੇ ਹਾਂ ਤੇ ਉਹਦੇ ਨਾਲ ਇੰਨਾ ਮਿਸਬਿਹੇਵ ਕੀਤਾ ਜਾਵੇ, ਕੁੱਟਿਆ ਜਾਵੇ, ਬਾਂਹ ਤੋੜ ਦਿੱਤੀ ਜਾਵੇ, ਉਹਦੇ ਪੁੱਤਰ ਨੌਜਵਾਨ ਨੂੰ ਕੁੱਟਿਆ ਜਾਵੇ, ਹਾਲਾਤ ਕਿੱਦਾਂ ਦੇ ਹੋਣਗੇ? ਫਿਰ ਦੁੱਖ ਦੀ ਗੱਲ ਇਹ ਹੈ ਕਿ ਉਹ ਵਿਅਕਤੀ ਜਿਹਨਾਂ ਨੂੰ ਤੁਸੀਂ ਥੋੜ੍ਹੇ ਦਿਨ ਪਹਿਲਾਂ ਇਨਾਮ ਦੇ ਰਹੇ ਹੋ ਕਿ ਉਹਨੇ ਇੱਕ ਬੱਚਾ ਬਰਾਮਦ ਕੀਤਾ, ਬਹੁਤ ਅੱਛੀ ਗੱਲ, ਸ਼ਾਬਾਸ਼, ਪੁਲਿਸ ਨੇ ਚੰਗਾ ਕੰਮ ਕੀਤਾ, ਹਰ ਕਿਸੇ ਨੇ ਸ਼ਲਾਘਾ ਕੀਤੀ। ਤੇ ਤੁਸੀਂ ਇਹ ਥੋੜ੍ਹਾ ਕਿ ਸ਼ਾਬਾਸ਼ ਲੈ ਕੇ ਇਨਾਮ ਸਰਕਾਰ ਦੇਵੇ, ਤੁਸੀਂ ਇਨਾਮ ਦੇ ਨਾਲ 10 ਦਿਨ ਵੀ ਨਹੀਂ ਕੱਢੇ, 10 ਦਿਨ ਬਾਅਦ ਹੀ ਇਦਾਂ ਦੀ ਘਟਨਾ ਕਰ ਦਿੱਤੀ ਕਿ ਅੱਜ ਲੋਕਾਂ ਨੂੰ ਸ਼ਰਮਸਾਰ ਹੋਣਾ ਪਿਆ ਰਿਹਾ। ਔਰ ਉਹ ਕਰਨਲ ਵਰਗੀ ਸ਼ਖਸੀਅਤ ਜਿਹੜੀ ਅੱਜ ਗਵਰਨਰ ਦੇ ਗੱਲ ਜਾ ਕੇ ਪੇਸ਼ ਹੋਈ ਹੈ ਕਿ ਮੈਨੂੰ ਇਨਸਾਫ ਨਹੀਂ ਮਿਲ ਰਿਹਾ, ਕਿਹਨੂੰ ਇਨਸਾਫ ਮਿਲੇਗਾ? ਜੇ ਇੱਕ ਐਡੇ ਵੱਡੇ ਅਫਸਰ ਨੂੰ ਇਨਸਾਫ ਨਹੀਂ ਮਿਲਣਾ, ਉਹਦੀ ਵਾਈਫ, ਉਹਦੀ ਧਰਮ ਪਤਨੀ ਕੁਰਲਾ ਰਹੀ ਹੈ, ਚੀਕਾਂ ਮਾਰ ਰਹੀ ਹੈ, ਪੰਜਾਬ ਵਾਸੀਓ ਦੇਖੋ ਸਾਡੇ ਨਾਲ ਕਿਸ ਤਰ੍ਹਾਂ ਦਾ ਬਿਹੇਵ ਹੋ ਰਿਹਾ। ਤੇ ਅੱਜ ਉਹ ਬਾਰਡਰਾਂ ਤੇ ਰਹਿਣ ਵਾਲੇ ਜਿਹੜੇ ਸਾਡੇ ਰਾਤ ਦੀ ਨੀਂਦ ਅਸੀਂ ਸੁੱਖ ਦੀ ਸੌਂਦੇ ਹਾਂ ਜਿਨ੍ਹਾਂ ਕਰਕੇ, ਤੇ ਅੱਜ ਸਾਡੇ ਪੁਲਿਸ ਕਰਮਚਾਰੀ ਜਿਸ ਤਰ੍ਹਾਂ ਦਾ ਵਰਤਾਓ ਕਰਨਗੇ ਤੇ ਦੱਸੋ ਦੇਸ਼ ਦੀ ਸੁਰੱਖਿਆ ਕੌਣ ਕਰੇਗਾ? ਉਹ ਐਡੇ ਵੱਡੇ ਅਫਸਰ ਦਾ ਅਪਮਾਨ ਨਹੀਂ ਹੈ ਇਕੱਲੇ ਦਾ, ਇਹ ਅਪਮਾਨ ਸਾਰੀ ਫੌਜ ਦੇ ਸਾਡੇ ਵੱਡੇ ਅਫਸਰਾਂ ਦਾ ਔਰ ਸਾਡਾ ਖਾਸ ਕਰਕੇ ਪੰਜਾਬੀਆਂ ਦਾ ਸਿਰ ਨੀਵਾਂ ਹੁੰਦਾ ਜਦੋਂ ਅਸੀਂ ਇੱਦਾਂ ਦੀ ਘਟਨਾ ਦੇਖਦੇ ਹਾਂ। ਸੋ ਉਹਦੇ ਵਾਸਤੇ ਫਿਰ ਹੈਰਾਨੀ ਦੀ ਗੱਲ, ਪਰਚਾ ਵੀ ਜਿਹੜੇ ਅਣਪਛਾਤਿਆਂ ਦੇ ਉੱਤੇ, ਦੁੱਖ ਦੀ ਗੱਲ ਤੇ ਇਹ ਹੈ। ਤੇ ਫਿਰ ਦੂਜੀ ਗੱਲ ਸਸਪੈਂਡ ਕਰਤੇ ਇੱਕ ਆਫੀਸਰ ਨੂੰ, ਇੱਕ ਆਫੀਸਰ ਹੀ ਕਨਵਿੰਸ ਨਹੀਂ ਕਰ ਸਕਦਾ ਤੇ ਕਿੱਦਾਂ ਅਸੀਂ ਇਸ ਦੀ ਪੰਜਾਬ ਦੀ ਸ਼ਾਂਤੀ ਕਿੱਦਾਂ ਬਹਾਲ ਕਰਾਂਗੇ? ਏਡੇ ਵੱਡੇ ਅਫਸਰ ਨੂੰ, ਸਾਡੇ ਕੋਲ ਕਿੱਡੇ ਕਿੱਡੇ ਵੱਡੇ ਅਫਸਰ ਹੈ, ਉਹ ਉਹਨਾਂ ਨੂੰ ਬੈਠ ਕੇ ਗੱਲ ਕਰਕੇ ਕਨਵਿੰਸ ਕਿਉਂ ਨਹੀਂ ਕਰਦੇ, ਉਹਨਾਂ ਨੂੰ ਇਨਸਾਫ ਕਿਉਂ ਨਹੀਂ ਦਿੰਦੇ? ਇਹ ਸਾਰੀਆਂ ਗੱਲਾਂ ਅੱਜ ਪੰਜਾਬ ਦੇ ਲੋਕਾਂ ਵਾਸਤੇ ਬੜੀਆਂ ਚਿੰਤਾਜਨਕ ਹੈ ਔਰ ਬਹੁਤ ਹੀ ਸਾਡੇ ਇਹ ਘਟਨਾਵਾਂ ਜਿਹੜੀਆਂ ਸਾਰਿਆਂ ਦਿਲਾਂ ਨੂੰ ਵਿਲੁੰਦੀ ਰਹਿ ਗਈਆਂ। ਤੇ ਜਿਸ ਤਰ੍ਹਾਂ ਹੁਣੇ ਗੱਲ ਕੀਤੀ ਜਾ ਰਹੀ ਸੀ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਹਿਮਾਚਲ 'ਚ ਜਿਸ ਤਰ੍ਹਾਂ ਨੌਜਵਾਨ ਗਏ, ਕੁੱਟੇ ਗਏ, ਉਹਨਾਂ ਦੇ ਨਾਲ ਬਦਸਲੂਕੀ ਕੀਤੀ ਗਈ। ਕੋਈ ਵੀ ਸਟੇਟ, ਮੈਂ ਕਹਿੰਦੀ ਹਾਂ ਸਾਡੀ ਸਟੇਟ ਵਾਲਿਆਂ ਨੂੰ ਵੀ ਕੋਈ ਵੀ ਆਂਦਾ ਸਤਿਕਾਰ ਦੇਣਾ ਚਾਹੀਦਾ, ਬਾਹਰ ਵੀ ਜਾਵੇ ਸਤਿਕਾਰ ਦੇਣਾ ਚਾਹੀਦਾ। ਅੱਜ ਹਾਲਾਤ ਕਿਉਂ ਇਸ ਤਰ੍ਹਾਂ ਦੇ ਬਣਦੇ ਜਾ ਰਹੇ? ਸੋ ਮੈਂ ਸਮਝਦੀ ਇਨਸਾਨੀਅਤ ਮਰਦੀ ਜਾ ਰਹੀ ਹੈ। ਇਹ ਸਾਨੂੰ ਚਿੰਤਾਜਨਕ ਹੋਣਾ ਚਾਹੀਦਾ, ਸਾਰਿਆਂ ਨੂੰ ਚਿੰਤਾ ਸਾਨੂੰ ਲੱਗਣੀ ਚਾਹੀਦੀ ਹੈ। ਤੇ ਅੱਜ ਜਿਹੜੇ ਵਰਗ ਨੇ ਸਾਡੇ ਸਾਰੇ, ਭਾਵੇਂ ਕੋਈ ਮੁਲਾਜ਼ਮ ਵਰਗ ਹੈ, ਭਾਵੇਂ ਕੋਈ ਕਿਸਾਨ ਵਰਗ ਹੈ, ਭਾਵੇਂ ਕੋਈ ਆਮ ਵਿਅਕਤੀ ਹੈ, ਆਮ ਲੋਕ ਹੈ, ਹਰ ਇੱਕ ਨੂੰ ਇਨਸਾਫ ਦੀ ਨਜ਼ਰ ਨਾਲ ਜੇ ਅਸੀਂ ਦੇਖਾਂਗੇ ਤੇ ਸਾਡੀ ਸਰਕਾਰ ਕਾਮਯਾਬ ਹੋਏਗੀ। ਪਤਾ ਨਹੀਂ, ਠੀਕ ਹੈ, ਕੁਝ ਰਾਹਤ ਵੀ ਮਹਿਸੂਸ ਹੁੰਦੀ ਹੈ ਜਦੋਂ ਉਹਨਾਂ ਨੇ ਕਿਹਾ ਰਸਤੇ ਸਾਫ਼ ਹੋ ਗਏ, ਹਰ ਇੱਕ ਨੂੰ ਰਾਹਤ ਮਹਿਸੂਸ ਹੋਈ, ਪਰ ਦੁੱਖ ਇਹ ਹੋਇਆ ਕਿ ਉਹਨਾਂ ਦਾ ਢੰਗ ਤਰੀਕਾ ਜਿਹੜਾ ਸੀ ਉਹ ਗਲਤ ਨਿਕਲਿਆ। ਇੰਨੀ ਬੇਵਿਸ਼ਵਾਸੀ ਪੈਦਾ ਨਹੀਂ ਸੀ ਹੋਣੀ ਚਾਹੀਦੀ ਕਿ ਉਹ ਮੀਟਿੰਗ ਚੋਂ ਬਾਹਰ ਨਿਕਲ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਜਾਵੇ। ਸੋ ਮੈਂ ਸਮਝਦੀ ਹਾਂ ਕਿ ਬਸ ਇੰਨੀ ਕੁ ਗੱਲ ਮੈਂ ਜਿਹੜੀ ਨਿੰਦਾ ਕਰਨੀ ਸੀਗੀ। ਤੇ ਨਾਲ ਇੱਕ ਹੁਣੇ ਹੁਣੇ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਜੀ ਜਿਹੜੇ ਅਸਤੀਫਾ ਦੇ ਗਏ ਸੀ, ਉਹ ਵਾਪਸ ਆ ਗਏ। ਚੰਗੀ ਗੱਲ ਹੈ, ਉਹਨੇ ਆਪਣੀ ਡਿਊਟੀ ਨੂੰ ਸੰਭਾਲਿਆ, ਪਰ ਮੈਂ ਇਹ ਜ਼ਰੂਰ ਆਸ ਕਰਾਂਗੀ ਤੇ ਮੈਨੂੰ ਅਫਸੋਸ ਵੀ ਹੈ ਕਿ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ, ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਵੀ ਜਾ ਕੇ ਜਾਂ ਸਿੰਘ ਸਾਹਿਬ ਵੀ ਸਾਰੇ ਜਾ ਕੇ ਉਹਨਾਂ ਨੂੰ ਕਹਿੰਦੇ ਰਹੇ, ਪਰ ਉਹਨਾਂ ਨਾਲੋਂ ਉੱਚਾ ਉਹਨਾਂ ਨੇ ਉਹਨਾਂ ਨੂੰ ਸਮਝਿਆ ਜਿਨ੍ਹਾਂ ਨੇ ਕੇਵਲ ਉਹਨਾਂ ਨੂੰ ਕੁਰਸੀ ਪ੍ਰਦਾਨ ਕੀਤੀ ਸੀ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਉਸ ਮਹਾਨ ਸ਼ਖਸੀਅਤ ਨੂੰ ਸਮਝੋ ਨਕਾਰ ਕੇ ਕੇਵਲ ਤੇ ਕੇਵਲ ਉਹਨਾਂ ਨੂੰ ਜ਼ਿਆਦਾ ਮਹੱਤਵਪੂਰਨ ਸਮਝਿਆ ਕਿ ਜਾ ਕੇ ਉਹ ਆ ਗਏ ਤੇ ਬਸ ਠੀਕ ਹੈ। ਉਹ ਕਿਹੜੀ ਗਿੱਦੜ ਸਿੰਗੀ ਸੀ ਜਿਹੜੀ ਉਹ ਦੇ ਕੇ ਚਲੇ ਗਏ? ਇਹ ਗਏ ਕਿਉਂ ਸੀ? ਕਿਹੜੀ ਨੈਤਿਕਤਾ ਸੀ ਜਿਹੜੀ ਇਹਨਾਂ ਰੱਖੀ ਸੀ? ਕੀ ਉਹ ਨੈਤਿਕਤਾ ਲੈ ਕੇ ਜਿਹੜੀ ਗਏ ਸੀ, ਉਹ ਨੈਤਿਕਤਾ ਦੇ ਆਧਾਰ ਦੇ ਉੱਤੇ ਇਹਨਾਂ ਨੂੰ ਅੱਜ ਸੰਤੁਸ਼ਟੀ ਹੋ ਗਈ? ਜੇ ਮਤਾ ਉਹਨਾਂ ਤੋਂ ਬਾਅਦ ਜਿਹੜੀਆਂ ਗਲਤ ਗੱਲਾਂ ਹੋਈਆਂ, ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰਾਂਗੀ, ਪ੍ਰਧਾਨ ਸਾਹਿਬ, ਜਿਹੜੇ ਕੰਮ ਤੁਹਾਡੀ ਗੈਰ ਹਾਜ਼ਰੀ 'ਚ ਹੋਏ ਹੈ ਇੱਕ ਮਹੀਨੇ ਦੇ ਦੌਰਾਨ, ਪਹਿਲਾਂ ਤਾਂ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਿਆਦਾ ਨੂੰ ਠੇਸ ਪਹੁੰਚਾਈ, ਤੁਸੀਂ ਉਸ ਤੋਂ ਬਾਗੀ ਹੋਏ, ਤੁਸੀਂ ਬੁਜ਼ਦਿਲੀ ਵੀ ਦਿਖਾਈ, ਤੁਸੀਂ ਕਮਜ਼ੋਰੀ ਵੀ ਦਿਖਾਈ, ਆਪਣੀ ਕੁਰਸੀ ਨਾਲ ਬੇਇਨਸਾਫੀ ਵੀ ਕੀਤੀ ਔਰ ਸੰਸਥਾ ਦੇ ਨਾਲ ਵੀ ਤੁਸੀਂ ਬੇਇਨਸਾਫੀ ਕੀਤੀ। ਫਿਰ ਤੁਸੀਂ ਜੇ ਹੁਣ ਆਏ ਹੋ ਤੇ ਫਿਰ ਇਹ ਦੱਸੋ ਕਿ ਜੋ ਇੱਕ ਮਹੀਨੇ 'ਚ ਗੈਰ ਸਿਧਾਂਤਕ ਕੰਮ ਹੋਏ ਹੈ ਜਾਂ ਬੇਨਿਯਮੀਆਂ ਜੋ ਹੋਈਆਂ ਔਰ ਜਿਨ੍ਹਾਂ ਨੇ 2 ਦਸੰਬਰ ਦੇ ਹੁਕਮਨਾਮੇ ਨੂੰ ਲਾਗੂ ਕਰਨ ਵਿੱਚ ਆਪਣੀ ਭੂਮਿਕਾ ਨਿਭਾਈ ਤੇ ਉਹਨਾਂ ਨੂੰ ਆਪਣੀਆਂ ਸੇਵਾਵਾਂ ਤੋਂ ਹਟਾ ਕੇ ਪਾਸੇ ਕਰ ਦਿੱਤਾ ਗਿਆ, ਕੀ ਤੁਸੀਂ ਇਨਸਾਫ ਦਿਓਗੇ? ਕਿ ਤੁਸੀਂ ਜੁਆਇਨ ਕਰਨ ਤੋਂ ਪਹਿਲਾਂ ਚਾਹੀਦਾ ਤਾਂ ਇਹ ਸੀ ਕਿ ਪਹਿਲਾਂ ਉਸ ਗੱਲ ਨੂੰ ਪੂਰੀ ਤਰ੍ਹਾਂ ਯਕੀਨੀ ਬਣਾਏ ਜਾਂਦੇ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਗਿਆਨੀ ਰਘਵੀਰ ਸਿੰਘ ਜੀ ਜਾਂ ਗਿਆਨੀ ਸੁਲਤਾਨ ਸਿੰਘ ਜੀ, ਜਿਨ੍ਹਾਂ ਨੂੰ 2 ਦਸੰਬਰ ਦੇ ਹੁਕਮਨਾਮੇ ਨੂੰ ਜਿਹੜੀ ਕੌਮ ਨੇ ਪ੍ਰਵਾਨ ਕੀਤਾ ਸੀ, ਉਹਦੇ ਉਲਟ ਜਾ ਕੇ ਜਿਹੜੀਆਂ ਕਾਰਵਾਈਆਂ ਕੀਤੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਤਰਿਮ ਕਮੇਟੀ ਵੱਲੋਂ ਬੇਨਿਯਮੀਆਂ ਕੀਤੀਆਂ ਗਈਆਂ, ਕੀ ਤੁਸੀਂ ਇਹਨੂੰ ਮੁੜ ਬਹਾਲ ਕਰਕੇ ਉਹ ਮਤੇ ਰੱਦ ਕਰੋਗੇ ਜਿਸ ਮਤੇ ਦੀ ਪੁਸ਼ਟੀ ਅਜੇ ਤੱਕ ਦੂਸਰੀ ਐਗਜ਼ੈਕਟਿਵ ਦੀ ਮੀਟਿੰਗ ਵਿੱਚ ਵੀ ਪੁਸ਼ਟੀ ਨਹੀਂ ਕੀਤੀ ਗਈ? ਜਿਸ ਦਿਨ ਉਹਨਾਂ ਨੇ ਮਤਾ ਪਾਇਆ, ਉਹਦੀ ਦੂਜੀ ਐਗਜ਼ੈਕਟਿਵ ਦੀ ਮੀਟਿੰਗ ਜੋ ਚੰਡੀਗੜ੍ਹ 'ਚ ਹੋਈ, ਉਹਦਾ ਮਤਾ ਪੁਸ਼ਟੀ ਵਾਸਤੇ ਨਹੀਂ ਆਇਆ। ਇਹਦਾ ਮਤਲਬ ਜੇ ਉਹਨਾਂ ਨੇ ਪੁਸ਼ਟੀ ਦਾ ਮਤਾ ਨਹੀਂ ਲਿਆਂਦਾ, ਅਜੇ ਤੱਕ ਉਹਨਾਂ ਦੀ ਉੱਥੋਂ ਫਾਰਗੀ ਜਿਹੜੀ ਸੀ ਉਹ ਪੁਸ਼ਟੀ ਨਹੀਂ ਕੀਤੀ ਗਈ ਤੇ ਨਾ ਨਵੇਂ ਜਥੇਦਾਰ ਨੂੰ ਜਿਹੜਾ ਲਾਇਆ ਉਹਦੀ ਪੁਸ਼ਟੀ ਕੀਤੀ ਗਈ। ਸੋ ਪ੍ਰਧਾਨ ਜੀ ਅੱਜ ਆਏ ਨੇ, ਮੈਨੂੰ ਲੱਗਦਾ ਕਿ ਸਾਡੀ ਬੇਨਤੀ ਜ਼ਰੂਰ ਪ੍ਰਵਾਨ ਕਰਨਗੇ ਤੇ ਕੌਮ ਨੂੰ ਜਿਹੜੀ ਅੱਜ ਚਿੰਤਾ ਅੱਜ ਬਣੀ ਹੋਈ ਹੈ ਉਹਨੂੰ ਬਹਾਲ ਕਰਨ ਵਾਸਤੇ, ਉਹਦੇ ਮਾਣ ਸਨਮਾਨ ਬਹਾਲ ਕਰਨ ਵਾਸਤੇ ਜ਼ਰੂਰ ਉਸ ਕਾਰਵਾਈ ਤੇ ਧਿਆਨ ਦੇਣਗੇ।
ਬੀਬੀ ਜੀ, ਤੁਸੀਂ ਕਿਸਾਨਾਂ ਦੀ ਗੱਲ ਕੀਤੀ ਹੈ, ਆਰਮੀ ਆਫੀਸਰ ਉਹਨਾਂ ਦੀ ਗੱਲ ਕੀਤੀ, ਜਿਹੜੇ ਹਿਮਾਚਲ 'ਚ ਗਏ ਉਹਨਾਂ ਦੀ ਗੱਲ ਕੀਤੀ। ਜਿਹੜੀ ਗੱਲ ਤੁਸੀਂ ਆਰਮੀ ਆਫੀਸਰ ਦੀ ਕੀਤੀ ਹੈ, ਉਹਨਾਂ ਦੀ ਜਿਹੜੀ ਵਾਈਫ ਸੀ, ਉਹਨਾਂ ਨੇ ਦੋਸ਼ ਜਿਹੜੇ ਲਾਏ ਆ, ਉਹਨਾਂ ਨੇ ਕਿਹਾ ਵੀ ਜਿਹੜੇ FIR ਦਰਜ ਕੀਤੀ ਹੈ, ਜਿਹੜੀ ਉਹ SSP ਸਾਹਿਬ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਸੀ, ਉਹਦੇ ਵਿੱਚ ਉਹਨਾਂ ਨੇ ਜਿਹੜੇ ਆਰਮੀ ਦੇ ਆਫੀਸਰ ਸੀਗੇ ਉਹਨਾਂ ਦਾ ਦੋਸ਼ ਜਿਹੜਾ ਕਿ ਉਹਨਾਂ ਦਾ ਨਾਂ ਤਾਂ ਲਿਆ, ਲੇਕਿਨ FIR ਦੇ ਵਿੱਚ ਉਹਨਾਂ ਦੇ ਨਾਂ ਨਹੀਂ ਦਰਜ ਕੀਤਾ, ਜਿਨ੍ਹਾਂ ਦਾ ਤੁਸੀਂ ਹੁਣੇ ਜ਼ਿਕਰ ਵੀ ਕੀਤਾ।
ਇਹੀ ਤੇ ਮੈਂ ਕਹਿ ਰਹੀ ਹਾਂ ਕਿ ਜਿਨ੍ਹਾਂ ਨੇ ਕੀਤਾ ਫਿਰ ਅਨਨੋਨ ਵਿਅਕਤੀ ਦੇ ਉੱਤੇ ਜਿਹੜੀ ਕਰਨੀ ਹੈ FIR, ਇਹ ਤਾਂ ਨਹੀਂ ਨਾ ਹੋਣੀ ਚਾਹੀਦੀ। ਕਮ ਸੇ ਕਮ ਇਨਸਾਫ ਕਰਨਾ ਚਾਹੀਦਾ। ਜੇ ਐਡੇ ਅਫਸਰ ਨੂੰ ਵੀ ਇਨਸਾਫ ਨਹੀਂ ਮਿਲੇਗਾ ਤੇ ਹੋਰ ਆਮ ਲੋਕਾਂ ਨੂੰ ਕਿਸ ਤਰ੍ਹਾਂ ਮਿਲੇਗਾ?
ਮੈਡਮ, ਜਿਹੜੇ ਨਸ਼ਿਆਂ ਦੇ ਖਿਲਾਫ ਜਿਹੜੇ ਬੁਲਡੋਜ਼ਰ ਚਲਾਏ ਜਾ ਰਹੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਠੀਕ ਹੈ ਕਿ ਇਹਨਾਂ ਨੇ ਚਲਾਈ ਕਾਰਵਾਈ ਕਿ ਯੁੱਧ ਨਸ਼ਾ ਵਿਰੁੱਧ। ਹੁਣ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਕੋਠੇ ਢਾਹ ਰਹੇ ਆ, ਮਕਾਨ ਢਾਹ ਰਹੇ ਆ, ਕਿ ਜਿਹੜੇ ਨਸ਼ਿਆਂ 'ਚੋਂ ਬਣੇ ਆ ਉਹ ਢਾਹ ਦੇਣੇ। ਕੀ 2 ਗ੍ਰਾਮ, 1 ਗ੍ਰਾਮ ਜਾਂ ਕੋਈ ਮੈਨੂੰ ਤਾਂ ਪਤਾ ਨਹੀਂ ਕਿੰਨਾ ਕੁ ਹੁੰਦਾ ਨਸ਼ਾ ਜਿਹੜਾ ਕੋਈ ਕਰਦੇ ਹੋਣਗੇ। ਜੇ ਤੁਸੀਂ ਉਹਨਾਂ ਲੋਕਾਂ ਦੇ ਘਰ ਢਾਹ ਰਹੇ ਹੋ ਜਿਨ੍ਹਾਂ ਦੇ ਘਰ ਪੰਚਾਇਤਾਂ ਦੀ ਜਗ੍ਹਾ ਦੇ ਉੱਤੇ ਅਨਆਥੋਰਾਈਜ਼ਡ ਥਾਂ ਦੇ ਉੱਤੇ ਬਣੇ ਹੈ, ਮਤਲਬ ਮਾਰਕੀਟ ਦੇ ਬਾਹਰ ਬਣੇ, ਪੰਚਾਇਤ ਦੀ ਜਗ੍ਹਾ ਤੇ ਬਣੇ, ਉਹੀ ਢਾਹ ਰਹੇ ਨੇ। ਆਮ ਤੌਰ ਦੇ ਉੱਤੇ ਜਿਹੜਾ ਆਇਆ ਵੀ ਇਹ ਗੈਰ ਕਾਨੂੰਨੀ ਢੰਗ ਨਾਲ ਬਣੇ ਹੈ। ਜਿਹੜੇ ਤਸਕਰ ਹੈ ਵੱਡੇ ਵੱਡੇ, ਤੁਸੀਂ ਆਪੇ ਕਹਿੰਦੇ ਅਸੀਂ ਤਸਕਰ ਵੀ ਫੜੇ, ਅਸੀਂ ਵੱਡੇ ਵੱਡੇ ਨਸ਼ਾ ਜਿਹੜੇ ਵੇਚਦੇ ਹੈ ਉਹ ਵੀ ਫੜੇ ਹੈ। ਹੁਣ ਇਹ ਦੱਸਣ ਕਿ ਉਹਨਾਂ ਦੇ ਵੱਡੇ ਵੱਡੇ ਮਹਿਲ ਜਿਹੜੇ ਬਣੇ ਹੈ, ਵੱਡੀਆਂ ਵੱਡੀਆਂ ਕੋਠੀਆਂ ਜਿਹੜੀਆਂ ਬਣੀਆਂ ਨੇ, ਵੱਡੇ ਵੱਡੇ ਤਸਕਰ ਕਿੰਨੇ ਫੜੇ ਤੇ ਉਹਨਾਂ ਦੇ ਮਹਿਲ ਕਿੰਨੇ ਘਟਾਏ।
ਆਮ ਗਰੀਬ ਦੇ ਸਿਰ ਤੇ ਸਾਰੇ ਚੜ੍ਹ ਜਾਂਦੇ ਹੈ। ਮੈਂ ਇਹ 'ਚ ਇਹ ਨਹੀਂ ਕਹਿੰਦੀ ਕਿ ਨਹੀਂ ਕਰਨਾ ਚਾਹੀਦਾ, ਚੰਗੀ ਗੱਲ ਹੈ, ਐਕਸ਼ਨ ਸਖਤ ਲੈਣਾ ਚਾਹੀਦਾ ਹੈ ਔਰ ਉਹਨੂੰ ਚੰਗੇ ਢੰਗ ਨਾਲ ਨਿਪਟ ਕੇ ਉਹਨਾਂ ਬੱਚਿਆਂ ਨੂੰ ਸਗਾ ਨਸ਼ਿਆਂ ਨੂੰ ਛਡਾਉਣ ਵਾਸਤੇ ਕਾਰਵਾਈ ਕਰਨੀ ਚਾਹੀਦੀ ਹੈ, ਉਹਨਾਂ ਦੇ ਇਲਾਜ ਕਰਾਉਣੇ ਚਾਹੀਦੀ ਹੈ। ਕੱਲ੍ਹ ਇੱਕ ਡਾਕਟਰ ਦੀ ਮੈਂ ਵੀਡੀਓ ਦੇਖ ਰਹੀ ਸੀ, ਉਹਨੇ ਸਾਰੀ ਉਹਦੀ ਹਾਲਾਤ ਦੱਸੀ ਵੀ ਟੀਕੇ ਕਿੱਦਾਂ ਕਿੱਦਾਂ ਲੱਗੇ ਔਰ ਉਹਦੇ 'ਚ ਉਹ ਮੇਰਾ ਖਿਆਲ ਹੈ ਕਿ ਬੜੀ ਬਿਮਾਰੀ ਭਿਆਨਕ ਪੈਦਾ ਹੋ ਰਹੀ ਹੈ। ਉਹਨੇ ਕਿਹਾ ਕਿ ਮੇਰੀ ਹੱਥ ਜੋੜ ਕੇ ਬੇਨਤੀ ਸਾਰੇ ਪ੍ਰਸ਼ਾਸਨ ਨੂੰ, ਜਿਹੜਾ ਕੋਈ ਟੀਕਿਆਂ ਦਾ ਸੇਵਨ ਕਰਦਾ, ਟੀਕੇ ਲਗਾ ਕੇ ਨਸ਼ਾ ਕਰਦਾ ਜਾਂ ਕੋਈ ਛੋਟੀ ਛੋਟੀ ਨਸ਼ਾ ਕਰਦਾ, ਉਹਨੂੰ ਤੁਸੀਂ ਇਲਾਜ ਵਾਸਤੇ ਮੇਰੇ ਕੋਲ ਭੇਜੋ, ਮੈਂ ਫ੍ਰੀ ਇਲਾਜ ਕਰਾਂਗਾ। ਸੋ ਜੇ ਪੁਲਿਸ ਨੇ ਪੰਜਾਬ ਦੇ ਹਾਲਾਤ ਠੀਕ ਕਰਨੇ ਹੈ, ਕੋਠੇ ਢਾਹ ਦੇਣੇ, ਸਬੂਤ ਪੈਦਾ ਕਰ ਲੈਣੇ, ਮੈਨੂੰ ਨਹੀਂ ਪਤਾ ਸੱਚਾਈ ਇਹ 'ਚ ਕੀ ਹੈ, ਕਿਹਨੇ ਬਣਾਏ ਕਿਹਨੇ ਨਹੀਂ ਬਣਾਏ, ਪਰ ਅਫਸੋਸ ਇਸ ਗੱਲ ਦਾ ਹੈ ਕਿ ਜੇ ਉਹ ਪੰਚਾਇਤ ਦੀ ਜਗ੍ਹਾ 'ਚ ਬਣਾਏ ਹੈ ਤੇ ਪੰਚਾਇਤਾਂ ਆਪਣੀ ਕਾਰਵਾਈ ਕਰਵਾਉਣ, ਪਰ ਇਹ ਨਾ ਕਹਿਣ ਕਿ ਨਸ਼ਿਆਂ ਦਾ ਅਸੀਂ ਕਰਦੇ ਹਾਂ। ਨਸ਼ੇ ਪੀਣ ਵਾਲੇ, ਮਕਾਨ ਬਣਾਉਣ ਵਾਲੇ, ਪਤਾ ਨਹੀਂ ਕੀ ਕਿੱਥੋਂ ਸੋਰਸਸ ਉਹਨਾਂ ਦੇ ਹੋਏ ਕਿ ਨਹੀਂ ਹੋਏ, ਪਰ ਇਹ ਹੈ ਵੀ ਜਾਂ ਤੇ ਵੱਡੇ ਵੱਡੇ ਮਗਰਮੱਛ ਜਿਹੜੇ ਹੈ ਉਹ ਫੜਨੇ ਚਾਹੀਦੇ ਹੈ, ਜਿਹੜੇ ਇਹਨਾਂ ਨੂੰ ਵੇਚਦੇ ਹੈ, ਜਿਹੜੇ ਲਿਆ ਕੇ ਦਿੰਦੇ ਹੈ, ਜਿਹੜੇ ਘਰਾਂ 'ਚ ਘਰਾਂ ਦੇ ਘਰ ਸਪਲਾਈ ਕਰਦੇ ਹੈ। ਸੋ ਉਹ ਕਿੰਨੇ ਫੜੇ? ਕੀ ਉਹਨਾਂ 'ਚ ਵੀ ਕੋਈ ਹੈ?
ਤੁਹਾਡੇ ਕਹਿਣ ਦਾ
ਕਿ ਉਹਨਾਂ 'ਚ ਵੀ ਕੋਈ ਐਸੀ ਕੋਠੀ ਵੱਡੀ ਹੈ ਤਸਕਰਾਂ ਦੀ ਜਿਹੜੀ ਕੋਈ ਢਾਹ ਦਿੱਤੀ ਗਈ ਹੋਵੇ?
ਤੁਸੀਂ ਦੱਸ ਸਕਦੇ ਤੁਸੀਂ ਕਿਹੜਾ ਵੱਡਾ ਤਸਕਰ ਸੀ?
ਤਰਨਤਾਰਨ 'ਚ ਨਹੀਂ, ਮੈਂ ਤਾਂ ਕਹਿ ਨਹੀਂ ਸਕਦੀ ਜੀ, ਮੈਂ ਕਿਹੜਾ ਫੜਿਆ ਕੋਈ, ਸਰਕਾਰ ਫੜਦੀ ਹੈ ਜੀ, ਸਰਕਾਰ ਦੱਸੇ।
ਨਹੀਂ, ਜਿਹੜਾ ਤੁਸੀਂ ਢਾਇਆ ਤੁਸੀਂ।
ਉਹ ਕਹਿੰਦੇ ਸੀ ਆਹ ਤਸਕਰ ਫੜਿਆ, ਇਹ ਬੜਾ ਵੱਡਾ ਤਸਕਰ ਹੈ, ਇਹ ਕਿਸ ਤਰ੍ਹਾਂ ਦਾ, ਮੈਂ ਨਾਮ ਲਵਾਂ ਚੰਗਾ ਨਹੀਂ ਲੱਗਦਾ, ਕਿਉਂਕਿ
ਪਰ ਤੁਹਾਡੇ ਕਹਿਣ ਤੋਂ ਭਾਵ ਹੈ ਵੀ ਹੁਣ ਤੱਕ ਵੱਡੇ ਤਸਕਰ ਫੜੇ ਨਹੀਂ ਗਏ।
ਨਹੀਂ, ਨਾ ਤੁਹਾਡੇ ਕੋਲ ਹੈਗਾ ਨਾ ਜੀ, ਤੁਸੀਂ ਕਹਿੰਦੇ ਨਾ ਨਹੀਂ ਲੈਣਾ।
ਤੁਹਾਡੇ ਸਾਰੇ ਕੋਈ ਹੈ ਜੀ, ਜਿਹੜੇ ਤੁਹਾਡੇ ਕੋਲ ਹੀ ਮੇਰੇ ਕੋਲ, ਇਹ ਸਭ ਨੂੰ ਪਤਾ, ਕਿਹਨੂੰ ਨਹੀਂ ਪਤਾ ਕਿ ਕਿਹਨਾਂ ਦੇ ਨਾਮ ਡਰੱਗ ਵਿੱਚ ਆਉਂਦੇ ਹੈ, ਹਰ ਇੱਕ ਨੂੰ ਪਤਾ।
ਨਹੀਂ, ਸਾਡੇ ਕੋਲ ਹੈਗਾ, ਤੁਸੀਂ ਆਪਣੇ।
ਕੀ ਤੁਸੀਂ ਉਧਰ ਕਾਰਵਾਈ ਕਰ ਰਹੇ ਹੋ?
ਬੀਬੀ ਜੀ, ਇੱਕ ਨਾ ਸ਼੍ਰੋਮਣੀ ਅਕਾਲੀ ਦਲ ਨੇ ਮੈਂਬਰਸ਼ਿਪ ਡਰਾਈਵ ਚਲਾਈ ਸੀ ਜਿਹੜੀ 20 ਫਰਵਰੀ ਨੂੰ ਖਤਮ ਹੋਈ ਹੈ।
ਜੀ।
ਉਸ ਤੋਂ ਬਾਅਦ ਇੱਕ ਹੋਰ ਡਰਾਈਵ ਸ਼ੁਰੂ ਹੋਈ ਹੈ।
ਦੇਖੋ, ਇਸ ਤਰ੍ਹਾਂ ਸੀ ਕਿ ਬੜਾ ਸੀਰੀਅਸ ਮੁੱਦਾ ਬਣ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਵਾਸਤੇ। ਸ਼੍ਰੋਮਣੀ ਅਕਾਲੀ ਦਲ ਬਿਲਕੁਲ ਸਮਝ ਲਓ ਕਿ ਹਾਸ਼ੀਏ ਦੇ ਉੱਤੇ ਜਾਂ ਨੈਗੇਟਿਵ ਵਾਲੇ ਪਾਸੇ ਚੱਲ ਪਿਆ ਸੀ। ਜਿਹੜੀ ਪਾਰਟੀ ਪੰਜਾਬ ਦੀ ਮਾਂ ਪਾਰਟੀ ਕਹਾਉਂਦੀ ਹੋਵੇ, ਜਿਹੜੀ ਪਾਰਟੀ ਲੋਕੀ ਦਿਲੋਂ ਪਿਆਰ ਕਰਦੇ ਹੋਣ ਔਰ ਜਿੰਦ ਜਾਨ ਵਾਰ ਵਾਰ ਕੇ ਸਾਡੇ ਬਜ਼ੁਰਗਾਂ ਨੇ ਉਹ ਪਾਰਟੀ ਤਿਆਰ ਕੀਤੀ ਹੋਵੇ, ਉਹ ਜਦੋਂ ਢਹਿੰਦੀ ਕਲਾ 'ਚ ਜਾਵੇ ਤੇ ਕਿਸੇ ਕੋਲ ਜਰਿਆ ਨਹੀਂ ਸੀ ਜਾਂਦਾ। ਹਰ ਪੰਜਾਬੀ ਭਾਵੇਂ ਉਹ ਵਿਦੇਸ਼ 'ਚ ਵਸਦਾ ਸੀ, ਹਰ ਅਕਾਲੀ ਸੋਚ ਵਾਲਾ ਭਾਵੇਂ ਉਹ ਪੰਜਾਬ 'ਚ ਵਸਦਾ ਸੀ, ਹਰ ਇੱਕ ਚਿੰਤਾ ਕਰਦਾ ਸੀ ਵੀ ਪਾਰਟੀ ਬਚਣੀ ਚਾਹੀਦੀ। ਹਰ ਵਿਅਕਤੀ ਦੇ ਮਨ ਸੀ ਪਾਰਟੀ ਬਚਣੀ ਚਾਹੀਦੀ ਹੈ, ਇਹ ਇੱਕ ਖੇਤਰੀ ਪਾਰਟੀ ਹੈ, ਇਹ ਪੰਜਾਬ ਦੇ ਲੋਕਾਂ ਦੀ ਗੱਲ ਕਰੇਗੀ, ਪੰਜਾਬ ਦੇ ਹੱਕਾਂ ਦੀ ਗੱਲ ਕਰੇਗੀ ਔਰ ਪੰਜਾਬ ਦੇ ਹੱਕ ਜਿਹੜੇ ਮਰਦੇ ਜਾ ਰਹੇ ਹੈ ਉਹਦੇ ਬਾਰੇ ਕੋਈ ਨਹੀਂ ਬੋਲਿਆ। ਅੱਜ ਚੰਡੀਗੜ੍ਹ ਦੇ ਮਸਲੇ ਹੈ, ਅੱਜ ਭਾਖੜਾ ਡੈਮ 'ਚ ਸਾਡੀ ਸ਼ੇਅਰ ਜੋ ਸਾਡੇ ਅਫਸਰਾਂ ਦੇ ਸੀਗੇ ਉਹ ਖਤਮ ਹੋ ਰਹੇ ਹੈ, ਅੱਜ ਸਾਡੇ ਪਾਣੀਆਂ ਦੀ ਗੱਲ ਸਭ ਕਰਨੀ ਬੰਦ ਹੋ ਗਈ ਹੈ। ਸੋ ਭਾਵੇਂ ਪ੍ਰਾਪਤੀ ਕਿੰਨੀ ਹੋਈ ਕਿੰਨੀ ਨਹੀਂ ਹੋਈ, ਲੇਕਿਨ ਕਮ ਸੇ ਕਮ ਪਾਰਟੀਆਂ ਆਪਣੀ ਜਿਹੜੀ ਹੱਕ ਹੈ ਉਹਦੇ ਬਾਰੇ ਗੱਲ ਤੇ ਕਰਨੀ ਚਾਹੀਦੀ। ਸੋ ਇਹ ਸਾਰੀਆਂ ਗੱਲਾਂ ਲੋਕੀ ਮਹਿਸੂਸ ਕਰਦੇ ਸੀ। ਜਦੋਂ ਅਸੀਂ ਤਕਰੀਬਨ 14-15 ਤੋਂ ਲੈ ਕੇ ਬਹੁਤ ਪਿੱਛੇ ਚਲੇ ਗਏ ਤੇ ਚਿੰਤਾ ਸਾਰਿਆਂ ਨੂੰ ਸੀ। ਫਿਰ ਅਸੀਂ ਉਹ ਗੱਲ ਜਿਹੜੀ ਸੀ ਕੀਤੀ ਸ਼੍ਰੀ ਅਕਾਲ ਤਖਤ ਸਾਹਿਬ ਤੇ, ਕਿਉਂਕਿ ਅਸੀਂ ਜਿਹੜੀ ਝੁੰਦਾ ਕਮੇਟੀ ਬਣੀ ਸੀ ਉਹ ਪਿੰਡ ਪਿੰਡ ਗਈ, ਹਰ ਹਲਕੇ 'ਚ ਗਈ। ਉਹ ਇੱਕ ਆਵਾਜ਼ ਆਈ ਸੀ ਵੀ ਤੁਸੀਂ ਲੀਡਰਸ਼ਿਪ ਜਿਹੜੀ ਹੈ ਉਹ ਅਸਤੀਫਾ ਦੇਵੇ, ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗੋ ਤਾਂ ਜੋ ਲੋਕਾਂ ਦੀ ਸ਼ਾਂਤੀ ਬਣ ਸਕੇ, ਜੋ ਧਾਰਮਿਕ ਅਵਗਿਆ ਹੋਈ ਹੈ ਉਹ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਜਿਹੜੀ ਠੀਕ ਹੋ ਸਕੇ। ਚਲੋ ਖੈਰ, ਅਸੀਂ ਉਹ ਨਹੀਂ ਮੰਨੇ, ਅਸੀਂ ਕੁਝ ਚਲੇ ਗਏ। ਉੱਥੋਂ ਜਿਹੜਾ 2 ਦਸੰਬਰ ਦਾ ਫੈਸਲਾ ਹੋਇਆ, ਕਈਆਂ ਨੂੰ ਘੱਟ ਵੀ ਲੱਗਾ, ਕਿਸੇ ਨੂੰ ਵੱਧ ਵੀ ਲੱਗਾ। ਉਸ ਫੈਸਲੇ ਨੂੰ ਮੇਰਾ ਖਿਆਲ ਹੈ ਕਿ ਇਕੱਲੇ ਪੰਜਾਬ ਦੇ ਲੋਕਾਂ ਨੇ ਨਹੀਂ, ਪੰਜਾਬ ਤੋਂ ਬਾਹਰ ਵਸਦੇ ਵੀ ਲੋਕਾਂ ਨੇ, ਹਰ ਇੱਕ ਨੇ ਕਿਹਾ ਕਿ ਬਹੁਤ ਵਧੀਆ ਫੈਸਲਾ ਹੋਇਆ, ਕਮ ਸੇ ਕਮ ਸਾਡੀਆਂ ਨਵੀਆਂ ਪੀੜ੍ਹੀਆਂ ਜਿਹੜੀਆਂ ਬੱਚੇ ਸਾਡੇ ਜਿਹੜੇ ਆ ਪਹਿਲੀ ਵਾਰ ਹਰ ਇੱਕ ਨੇ ਦੇਖਿਆ ਹੋਵੇਗਾ, ਬਹੁਤੇ ਤੋਂ ਸਾਡੇ ਵਿੱਚੋਂ ਵੀ ਬਹੁਤਿਆਂ ਨੇ ਪਹਿਲੀ ਵਾਰ ਦੇਖਿਆ ਹੋਵੇਗਾ। ਸੋ ਉਹ ਲੋਕਾਂ ਦੇ ਮਨ 'ਚ ਇੱਕ ਗੱਲ ਆ ਗਈ ਕਿ ਵੱਡਾ ਤਖਤ ਹੈ, ਇਹਦੀ ਮਹਾਨਤਾ ਬੜੀ ਵੱਡੀ ਹੈ ਔਰ ਇੱਥੋਂ ਜੋ ਹੁਕਮ ਹੋਇਆ ਹਰ ਇੱਕ ਨੇ ਪ੍ਰਵਾਨ ਕੀਤਾ। ਬਸ ਉਸੇ ਗੱਲ ਦੇ ਉੱਤੇ ਜਦੋਂ ਉਹ ਗੱਲ ਨੂੰ ਫਿਰ ਦੁਬਾਰਾ ਉਹਨੂੰ ਮੁਨੱਕਰ ਹੋ ਗਏ, ਫਿਰ ਤਕਲੀਫ ਹੋਈ ਸਭ ਨੂੰ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਸੰਤੁਸ਼ਟ ਕਰਨ ਲਈ ਸਾਨੂੰ ਇੱਕ ਉਹਦੀ ਗੱਲ ਮੰਨਣੀ ਚਾਹੀਦੀ ਸੀ। ਜਦੋਂ ਉਹਨਾਂ ਨੇ ਕਮੇਟੀ ਬਣਾ ਦਿੱਤੀ ਸੀ, ਪਹਿਲਾਂ ਇਹਨਾਂ ਨੇ ਉਹਨਾਂ ਵਿੱਚੋਂ ਪ੍ਰਧਾਨ ਨੂੰ ਵੱਖ ਕੀਤਾ, ਫਿਰ ਬਡੂੰਗਰ ਸਾਹਿਬ ਨੂੰ ਵੱਖ ਕੀਤਾ, ਕੋਸ਼ਿਸ਼ ਕੀਤੀ ਕਿ ਤਾਰਪੀਡੋ ਕਰ ਦਈਏ, ਕਮੇਟੀ ਟੁੱਟ ਜਾਵੇ। ਸੋ ਉਹਨਾਂ ਨੇ ਆਪਣੀ ਭਰਤੀ ਆਪਣੀ ਮਰਜ਼ੀ ਨਾਲ ਸ਼ੁਰੂ ਕਰ ਦਿੱਤੀ, ਜਦੋਂ ਕਿ ਇਹ ਕਿਹਾ ਗਿਆ ਸੀ ਕਿ ਇਹ ਜਿਹੜੇ ਮੈਂਬਰ ਲਾਏ ਗਏ ਹੈ, ਇਹ ਭਰਤੀ ਕਮੇਟੀ ਇਹ ਭਰਤੀ ਕਰਨਗੇ, ਫਿਰ ਅੱਗੋਂ ਸਿਸਟਮ ਦੇ ਨਾਲ ਇਹਦੀ ਚੋਣ ਹੈਗੀ ਪ੍ਰਧਾਨਗੀ ਦੀ, ਡੈਲੀਗੇਟ ਚੁਣੇ ਜਾਣਗੇ। ਪਰ ਜਦੋਂ ਉਹਨਾਂ ਨੇ ਕਰਨੀ ਸ਼ੁਰੂ ਕਰਤੀ, ਕਿਸੇ ਨੇ ਪਰਵਾਹ ਨਹੀਂ ਕੀਤੀ। ਪਰ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ, ਝੂਠ ਬੋਲ ਰਹੇ, ਕਿਸੇ ਪਿੰਡ 'ਚ ਭਰਤੀ ਨਹੀਂ ਹੋਈ, ਕਿਸੇ ਸ਼ਹਿਰ 'ਚ ਭਰਤੀ ਨਹੀਂ ਹੋਈ। ਤੁਸੀਂ ਜਲੰਧਰ ਸ਼ਹਿਰ ਦੱਸ ਦਿਓ, ਸਰਵੇ ਕਰਵਾ ਲਓ ਕਿ ਜਲੰਧਰ ਸ਼ਹਿਰ 'ਚ ਕਿਸੇ ਵਾਰਡ ਵਿੱਚ, ਕਿਸੇ ਮਹੱਲੇ 'ਚ, ਕਿਸੇ ਕਸਬੇ 'ਚ ਕੋਈ ਭਰਤੀ ਹੋਈ ਹੋਵੇ। ਅੰਦਰ ਵੜ ਕੇ ਜੋ ਮਰਜ਼ੀ ਆਪਾਂ ਕਹੀ ਜਾਈਏ, ਕਰੀ ਜਾਣ ਜੀ, ਮੈਂ ਉਹਨਾਂ ਦੇ ਬਾਰੇ ਕੁਝ ਨਹੀਂ ਕਹਿਣਾ, ਜੋ ਮਰਜ਼ੀ ਕਰੀ ਜਾਣ।
ਉਹ 22 ਲੱਖ ਦਾ ਕਲੇਮ ਕਰਦੇ ਨੇ, ਉਹ ਫਿਰ ਉਹ
ਪਰ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਮਾਨ ਮਰਿਆਦਾ ਨੂੰ ਦੇਖਦੇ ਹਾਂ, ਸਿਧਾਂਤਕ ਤੌਰ ਤੇ ਜੋ ਉਹਨਾਂ ਦਾ ਹੁਕਮ ਹੋਇਆ ਉਹ ਮੰਨਦੇ ਹਾਂ। ਅਸੀਂ ਆਪਣੀ ਕਮੇਟੀ ਰਾਹੀਂ ਭਰਤੀ ਕਰਨੀ ਸ਼ੁਰੂ ਕੀਤੀ ਹੈ ਤਾਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਤਿਕਾਰ, ਮਾਣ ਜਿਹੜਾ, ਉਹਦੇ ਸਿਧਾਂਤ, ਉਹਦੀ ਮਰਿਆਦਾ ਜਿਹੜੀ ਉਹ ਬਰਕਰਾਰ ਰਹੇ। ਤੇ ਸੰਗਤ ਦੇ ਮਨ ਵਿੱਚ ਇੱਕੋ ਹੀ ਗੱਲ ਹੈ ਕਿ ਜਿਹੜੀ ਪਾਰਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿਰਜੀ ਗਈ ਸੀ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਵਿੱਚ ਹੀ ਬਣੇ। ਅੱਗੋਂ ਉਹਨਾਂ ਨੇ ਥੋੜ੍ਹਾ ਕਹਿਣਾ ਕਿ ਇਹਨੂੰ ਪ੍ਰਧਾਨ ਬਣਾਓ, ਕਿਹਨੂੰ ਨਾ ਬਣਾਓ। ਤਖਤ ਦੇ ਜਥੇਦਾਰ ਇਹ ਨਹੀਂ ਕਹਿਣਗੇ ਕਿ ਇਹਨੂੰ ਸਰਕਲ ਪ੍ਰਧਾਨ ਬਣਾਓ, ਕਿਹਨੂੰ ਪ੍ਰਧਾਨ ਬਣਾਓ, ਕਿਹਨੂੰ ਵਰਕਿੰਗ ਕਮੇਟੀ ਬਣਾਓ। ਉਹਨਾਂ ਨੇ ਕਹਿਤਾ ਭਰਤੀ ਕਰੋ, ਡੈਲੀਗੇਟ ਬਣਾਓ, ਬਣਾ ਕੇ ਆਪਣੀ ਚੋਣ ਕਰੋ। ਸੋ ਚੋਣ ਦੇ ਵਿੱਚ ਕਿਹਨੇ ਪ੍ਰਧਾਨ ਬਣ ਜਾਣਾ, ਕਿਹਨੇ ਨਹੀਂ ਬਣਨਾ, ਇਹ ਇਸ ਗੱਲ ਦੀ ਚਿੰਤਾ ਵੀ ਆਪਾਂ ਨੂੰ ਕਿਉਂ ਬਹੁਤੀ ਕਰਨੀ।
ਜਿਹੜੀ ਪਹਿਲੀ ਭਰਤੀ ਦੀ ਕਿਹਾ ਜਾ ਰਿਹਾ, ਉਹ ਗੈਰ ਸੰਵਿਧਾਨਿਕ ਹੈ।
ਦੇਖੋ, ਜੋ ਸਾਰੇ ਨੂੰ ਏਕਤਾ ਕਰਨ ਵਾਸਤੇ ਜਿਹੜੀ ਗੱਲ ਸੀ, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀ। ਸਾਡਾ ਫਰਜ਼ ਬਣਦਾ ਸੀ, ਜੇ ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ, ਤਕੜਾ ਹੋਵੇ, ਸਿਧਾਂਤਕ ਤੌਰ ਤੇ ਅਸੀਂ ਪਹਿਰੇਦਾਰੀ ਕਰ ਸਕੀਏ, ਫਿਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਬਣੀ ਕਮੇਟੀ ਦੇ ਅੰਡਰ ਕਿਉਂ ਨਹੀਂ ਆਪਾਂ ਕਰ ਸਕੇ? ਕੀ ਚਿੰਤਾ ਸੀ ਕਿ ਅਸੀਂ ਵੱਖਰੇ ਹੋ ਕੇ ਕਰ ਲਈਏ? ਸੋ ਸਾਡੇ ਵੱਲੋਂ ਸਿਧਾਂਤਕ ਹੋਵੇ, ਨਾ ਸਿਧਾਂਤਕ ਹੋਵੇ, ਉਹਨਾਂ ਦਾ ਮਨ ਕਰਦਾ ਕਮੇਟੀ ਕੋ ਭਰਤੀ ਕਰਾਉਣੀ ਨਹੀਂ ਕਰਾਉਣੀ, ਪਰ ਅਸੀਂ ਜੋ ਤਖਤ ਸਾਹਿਬ ਤੋਂ ਸਾਨੂੰ ਹੁਕਮ ਹੋਇਆ ਅਸੀਂ ਉਹਦੇ ਅਨੁਸਾਰ ਭਰਤੀ ਕਰਨੀ ਸ਼ੁਰੂ ਕੀਤੀ।
ਬੀਬੀ ਜੀ, ਤੁਸੀਂ ਕਰਨਲ ਸਾਹਿਬ ਦੇ ਲਈ ਬੜਾ ਦੁੱਖ ਪ੍ਰਗਟ ਕੀਤਾ। ਕੱਲ ਉਹਨਾਂ ਦੀ ਵਾਈਫ ਨੇ ਪਟਿਆਲਾ ਬੰਦ ਕਰਨ ਦੇ ਲਈ ਡੀਸੀ ਆਫਿਸ ਦੇ ਸਾਹਮਣੇ ਧਰਨਾ ਪ੍ਰਦਰਸ਼ਨ, ਤੁਸੀਂ ਉਹਦੇ ਵਿੱਚ ਸ਼ਾਮਲ ਹੋਵੋਗੇ?
ਚਲੋ ਕੋਈ ਨਹੀਂ ਜੀ, ਸਮੇਂ ਤੇ ਦੱਸਦੇ ਹਾਂ।
ਮੈਡਮ, 2027 ਔਰ ਅਕਾਲੀ ਦਲ ਨੂੰ ਕੀ ਦੇਖਦੇ ਹੋ, ਕਿੱਦਾਂ ਦਾ ਰਹੇਗਾ?
ਦੇਖੋ, ਸਮੇਂ ਦੇ ਨਾਲ ਕੋਈ ਪਤਾ ਨਹੀਂ ਲੱਗਦਾ ਮਹੀਨੇ 'ਚ ਕੀ ਹੋ ਜਾਂਦਾ ਹੈ। ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਸੰਗਰੂਰ 'ਚੋਂ ਜਿੱਤ ਕੇ ਆਏ ਸੀ ਤੇ 3 ਮਹੀਨਿਆਂ ਬਾਅਦ ਹਾਰ ਗਏ ਸੀਗੇ, ਇਹ ਕੋਈ ਸਮੇਂ ਦਾ ਪਤਾ ਨਹੀਂ ਲੱਗਦਾ। ਅਸੀਂ ਤੇ ਸਾਡਾ ਮੇਨ ਮਕਸਦ ਜਿਹੜਾ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੂੰ ਪੈਰਾਂ ਤੇ ਖੜੇ ਕਰਨਾ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ। ਚਲਦਿਆਂ ਚਲਦਿਆਂ ਮਜ਼ਬੂਤ ਹੋਵਾਂਗੇ, ਕਿਉਂਕਿ ਇਸ ਵੇਲੇ ਆਮ ਆਦਮੀ ਪਾਰਟੀ ਸਰਕਾਰ ਤੋਂ ਸਭ ਦਾ ਮੋਹ ਭੰਗ ਹੋਇਆ ਪਿਆ, ਹਰ ਕੋਈ ਦੁਖੀ ਹੈ। ਉਹ ਵੱਖਰੀ ਗੱਲ ਹੈ, ਸਰਕਾਰਾਂ ਦੇ ਵੇਲੇ ਕੋਈ ਬੋਲਦਾ ਨਹੀਂ ਹੁੰਦਾ, ਸਰਕਾਰਾਂ ਦੇ ਨਾਲ ਚੱਲਦੀ ਹੈ, ਲੇਕਿਨ ਜਦੋਂ ਸਮਾਂ ਹੁੰਦਾ ਇਹ ਸਮਾਂ ਆਪਣੇ ਆਪ ਹੀ ਦੱਸੇਗਾ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ।
ਬੀਬੀ ਜੀ, ਇੱਕ ਜਿਹੜੀ
ਨੂੰਹ ਮਾਸ ਦਾ ਕਹਿੰਦੇ ਜਿਹੜਾ ਰਿਸ਼ਤਾ ਟੁੱਟਿਆ ਸੀਗਾ 9 ਮਾਸ ਦਾ, ਉਹ ਜੁੜੇਗਾ ਕਿ ਨਹੀਂ ਜੁੜੇਗਾ?
ਦੇਖੋ, ਬਾਦਲ ਸਾਹਿਬ ਨੇ ਅਲਾਇੰਸ ਕੀਤਾ ਸੀ ਉਸ ਵੇਲੇ ਔਰ ਅਸੀਂ ਬੜੀਆਂ ਪ੍ਰਾਪਤੀਆਂ ਵੀ ਕੀਤੀਆਂ, ਬੜੇ ਕੰਮ ਵੀ ਕੀਤੇ, ਡਿਵੈਲਪਮੈਂਟ ਵੀ ਕੀਤੀ, ਪਰ ਕਈ ਗੱਲਾਂ ਐਸੀਆਂ ਹੋਈਆਂ ਜਿਹੜੀ ਸਿਧਾਂਤਕ ਤੌਰ ਤੇ ਗਲਤ ਹੋ ਗਈਆਂ, ਉਹਦੇ ਕਰਕੇ ਜਿਹੜੀ ਅਲਾਇੰਸ ਤੋੜਿਆ ਸੀ। ਤੇ ਉਹ ਚਲੋ ਉਹਨਾਂ ਦਾ ਕਹਿਣਾ ਸੀਗਾ ਇਹ ਨੂੰਹ ਮਾਸ ਦਾ ਰਿਸ਼ਤਾ ਹੈ, ਇਹ ਪਤੀ ਪਤਨੀ ਵਾਲਾ ਰਿਸ਼ਤਾ ਹੈ, ਪਰ ਅਫਸੋਸ ਹੈ ਕਿ ਅੱਜ ਜਿਹੜੇ ਪਤੀ ਪਤਨੀ ਕਹਿੰਦੇ ਸੀ, ਜਿਹੜੇ ਨੂੰਹ ਮਾਸ ਦਾ ਕਹਿੰਦੇ ਸੀ, ਉਹ ਦੂਜਿਆਂ ਨੂੰ ਕਹੀ ਜਾਂਦੇ ਆ ਕਿ ਇਹ ਭਾਜਪਾ ਵਾਲੇ ਹੈ, ਇਹ ਭਾਜਪਾ ਦੇ ਕਹਿਣ ਤੇ ਚੱਲਦੇ ਹੈ, ਆਪਣੇ ਆਪ ਨੂੰ ਫਾਰਗ ਕਰਦੇ ਆ, ਪਰ ਇਹਨਾਂ ਗੱਲਾਂ ਦਾ ਕੁਝ ਨਹੀਂ ਬਣਦਾ, ਹਰ ਇੱਕ ਨੂੰ ਪਤਾ ਹੁੰਦਾ ਸੱਚ ਕੀ ਹੈ।
ਤਲਾਕ ਤੋਂ ਬਾਅਦ ਫਿਰ ਉਹ ਪੁਨਰ ਵਿਵਾਹ ਹੋਏਗਾ, ਜਿਹੜਾ ਕਹਿ ਰਹੇ ਸੀਗੇ ਕਿ?
ਮੈਂ ਇੱਕੋ ਗੱਲ ਕਰਦੀ ਹਾਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਕਰ ਰਹੇ ਹਾਂ, ਆਪਣੇ ਪੈਰਾਂ ਤੇ ਖੜੇ ਹੋਵਾਂਗੇ। ਕੀ ਹੁੰਦਾ ਕੀ ਨਹੀਂ ਹੁੰਦਾ, ਮੇਰੇ ਨਾਲ ਕੋਈ ਸੰਬੰਧ ਨਹੀਂ।
ਬੀਬੀ ਜੀ, ਜਿਹੜੀ ਹਿਮਾਚਲ ਦੀ ਤੁਸੀਂ ਗੱਲ ਕੀਤੀ ਸੀ, ਹਿਮਾਚਲ ਦੇ ਵਿੱਚ ਉੱਥੇ ਵਿਧਾਨ ਸਭਾ 'ਚ ਵੀ ਮੁੱਦਾ ਉੱਠਿਆ, ਸਰਕਾਰਾਂ ਦੇ ਵਿੱਚ ਵੀ ਗੱਲ ਹੋਈ ਹੈ, ਮੁੱਖ ਮੰਤਰੀ, ਲੇਕਿਨ ਇੱਕ ਕੱਲ੍ਹ ਵੀ ਇੱਕ ਜਿਹੜੀ ਚੀਜ਼ ਸਾਹਮਣੇ ਆਈ, ਉਹਨਾਂ ਨੇ ਕਿਹਾ ਵੀ ਜਿਸ ਤਰ੍ਹਾਂ ਆਪਾਂ ਉੱਥੇ ਜਾਂਦੇ ਹਾਂ, ਸਾਡੇ ਕੋਲ ਦੇਖੋ ਬੰਦਾ ਆਪਣੇ ਮੰਨ ਲਓ ਬਾਈਕ ਦੇ ਉੱਤੇ ਜਾਂਦੇ ਆ, ਉਹਨਾਂ ਦੇ ਹੈਲਮਟ ਪਿਆ ਹੋਣਾ ਚਾਹੀਦਾ, ਤਾਂ ਜਿਹੜੇ ਆਉਂਦੇ ਉਹਨਾਂ ਕੋਲ ਕਾਗਜ਼ ਪੂਰੇ ਹੋਣੇ ਚਾਹੀਦੇ ਆ। ਜਿਹੜੇ ਰੂਲ ਐਂਡ ਰੈਗੂਲੇਸ਼ਨ ਦੀ ਗੱਲ ਹੈਗੀ ਹੈ ਜਿਹੜੀ ਵਿੱਚੋਂ ਉੱਠਦੀ ਹੈ ਕਿ ਉਹ ਹੋਣੀ ਚਾਹੀਦੀ, ਉਹਦੇ ਉੱਤੇ ਤੁਹਾਡਾ ਕੀ ਕਹਿਣਾ?
ਉਹ ਤੇ ਸਾਰੀਆਂ ਸਟੇਟਾਂ ਨੂੰ ਚਾਹੀਦੇ ਜੀ ਰੂਲਸ ਐਂਡ ਰੈਗੂਲੇਸ਼ਨ ਤੇ ਹਰ ਇੱਕ ਨੂੰ ਮੰਨਣੇ, ਹਰ ਇੱਕ ਨੂੰ।
ਨਹੀਂ, ਪਰ ਉਹਨਾਂ ਨੇ ਕਿਹਾ ਵੀ ਆਪਾਂ ਇਸ ਕਰਕੇ ਇਹਨੂੰ ਮੁੱਦੇ ਨੂੰ ਉਠਾਇਆ।
ਦੇਖੋ ਜੀ ਗੱਲ, ਜਿਹੜੇ ਰੂਲਸ ਬਣੇ ਹੁੰਦੇ ਆ ਇਹ ਤੇ ਪਾਬੰਦ ਸਭ ਨੂੰ ਸਾਰਿਆਂ ਨੂੰ ਹੋਣਾ ਚਾਹੀਦਾ, ਆਪਣੀ ਸਟੇਟ 'ਚ ਵੀ ਤੇ ਬਾਹਰਲੀਆਂ ਸਟੇਟਾਂ 'ਚ ਵੀ ਹੋਣਾ ਚਾਹੀਦਾ। ਇਹ 'ਚ ਆਪਾਂ ਨੂੰ ਗੁੱਸੇ ਕਰਨ ਦੀ ਕੀ ਲੋੜ ਹੈ ਜੀ?
ਇੱਕ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਨੂੰ ਕਰਕੇ ਵਿਵਾਦ ਹੋਇਆ। ਉਹਨਾਂ ਨੇ ਕਿਹਾ ਜੀ ਜਿਹੜਾ ਬੱਸਾਂ ਦੇ ਵਿੱਚ ਜਿਹੜੀਆਂ ਹਿਮਾਚਲ ਦੀਆਂ ਬੱਸਾਂ ਨੇ ਜਾਂ ਪੰਜਾਬ ਦੀਆਂ ਬੱਸਾਂ, ਉਹਦੇ ਵਿੱਚ ਸੰਤ ਭਿੰਡਰਾਂ ਵਾਲਿਆਂ ਦੀ ਜਿਹੜੀ ਫੋਟੋ ਨਹੀਂ।
ਇਹ ਫਜ਼ੂਲ ਗੱਲ ਹੈ ਜੀ।
ਇੱਕ ਫਲੈਗ ਤੇ ਐਡੀ ਵੱਡੀ ਕਰ ਦੇਣੀ, ਕੋਈ ਗਲਤੀ ਕਰਨੀ, ਇਹ ਕੋਈ ਜਾਇਜ਼ ਨਹੀਂ ਹੈ।
ਜਿਹੜੀ ਉਹ ਝੰਡੇ ਦੀ ਗੱਲ ਹੋਈ ਸੀ ਨਾ, ਜਿਹੜੀ ਮੋਟਰਸਾਈਕਲ ਤੇ ਉਹਨਾਂ ਨੇ ਉਦੋਂ
ਦੇਖੋ, ਝੰਡੇ ਦੇ ਇੱਕ ਤੇ ਪਹਿਲਾਂ ਤਾਂ ਉਹਨਾਂ ਨੂੰ ਇਹ ਸਮਝ ਆਉਣੀ ਚਾਹੀਦੀ ਵੀ ਝੰਡਾ ਬਣਿਆ, ਤੁਹਾਨੂੰ ਕੀ ਤਕਲੀਫ ਹੈ? ਤੇ ਜੇ ਕੋਈ ਫੋਟੋ ਛਪ ਗਈ ਹੈ ਤੇ ਇਹਦੇ ਨਾਲ ਹੋ ਕੀ ਗਿਆ? ਤੁਹਾਨੂੰ ਕੀ ਫਰਕ ਪਿਆ? ਕਿਹੜੀ ਕੋਈ ਬੇਚੈਨੀ ਪੈਦਾ ਹੋ ਗਈ? ਕਿਹੜੀ ਕੋਈ ਤੇ ਬਹੁਤ ਵੱਡਾ ਕੋਈ ਮਤਲਬ ਕਤਲੇਆਮ ਸ਼ੁਰੂ ਹੋ ਗਿਆ? ਇਹ ਤਾਂ ਫਾਲਤੂ ਦੀਆਂ ਗੱਲਾਂ ਨੇ ਜੀ, ਐਵੇਂ ਬਿਨਾਂ ਵਜ੍ਹਾ ਤੋਂ ਫਜ਼ੂਲ ਜਿਹੜੀਆਂ ਘਟਨਾਵਾਂ ਜਿਹੜੀਆਂ ਉਹਨਾਂ ਨੂੰ ਅੰਜਾਮ ਦੇਣਾ।
ਬੀਬੀ ਜੀ, ਇੱਕ ਜਿਹੜੇ ਮੁੱਖ ਮੰਤਰੀ ਹੈਗੇ ਨੇ ਜੰਮੂ ਕਸ਼ਮੀਰ ਦੇ ਉਮਰ ਅਬਦੁੱਲਾ, ਉਹਨਾਂ ਨੇ ਕਿਹਾ ਜਿਹੜੀ 370 ਲਗਾਈ ਗਈ ਸੀ ਜੰਮੂ ਕਸ਼ਮੀਰ ਦੇ ਉੱਤੇ, ਉਹ ਪੰਜਾਬੀਆਂ ਨੂੰ ਉੱਥੇ ਜ਼ਮੀਨ ਨਾ ਲੈਣ ਕਰਕੇ ਲਗਾਈ ਗਈ ਸੀ।
ਚਲੋ ਕੋਈ ਨਹੀਂ, ਜਦੋਂ ਸਮਾਂ ਆਏਗਾ ਫਿਰ ਆਪਾਂ ਗੱਲ ਕਰ ਲਾਂਗੇ, ਹੁਣ ਤੇ ਪੁਰਾਣੀ ਗੱਲ ਹੋ ਗਈ।
ਬੀਬੀ ਜੀ, ਜਿਹੜੇ ਦਮਦਮੇ ਟਕਸਾਲ ਦੇ ਮੁਖੀ ਜਿਹੜੇ ਸੰਤ ਧੁੰਮਾ ਜੀ ਨੇ ਇੱਕ ਜਿਹੜੀ ਮੀਟਿੰਗ ਕਾਲ ਕੀਤੀ ਸੀਗੀ ਜਿਹੜੇ ਉੱਥੇ ਅਨੰਦਪੁਰ ਸਾਹਿਬ ਵਿਖੇ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਦੇਖੋ, ਹਰ ਇੱਕ ਦਾ ਹੱਕ ਹੈ, ਹਰ ਸਿੱਖ ਜਿਹੜਾ ਪੀੜਤ ਹੁੰਦਾ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਠੇਸ ਪਹੁੰਚਦੀ।